ਕਿ ਵੀ ਤੁਸੀਂ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਰਿਪਰੈਜ਼ੈਂਟ ਕਰਦੇ ਹੋ ਤੇ ਅੱਜ ਇਹ ਕਾਂਗਰਸ, ਸ਼੍ਰੋਮਣੀ ਅਕਾਲੀ ਦਲ ਦੀ ਕਾਂਗਰਸ ਦੇ ਨਾਲ ਤੇ ਉਹ ਕਹਿ ਦਈਏ ਨਾ ਕਿ ਵੀ ਆਪਸ 'ਚ ਮੇਲ ਨਹੀਂ ਖਾਂਦੀ, ਤੇ ਅੱਜ ਤੁਸੀਂ ਕਾਂਗਰਸ ਕੈਂਡੀਡੇਟ ਦੀ ਸਪੋਰਟ ਦੇ ਵਿੱਚ ਕੈਂਪੇਨਿੰਗ ਕਰ ਰਹੇ ਹੋ।
ਅੱਜ ਇਸ ਇਲਾਕੇ ਦੇ ਵਿੱਚ ਬੜੀ ਲੋੜ ਸੀ ਕਿ ਇਹੋ ਜਿਹਾ ਸੇਵਾਦਾਰ ਜਿਹੜਾ ਆ ਸਕੇ। ਮੈਂ ਪੂਰੇ ਇਲੈਕਸ਼ਨ ਦੇ ਵਿੱਚ ਮੈਂ ਇਹਨਾਂ ਦੇ ਨਾਲ ਡੋਰ ਟੂ ਡੋਰ ਹੋਏ, ਚਾਹੇ ਪਬਲਿਕ ਮੀਟਿੰਗਾਂ ਹੋਣ, ਮੈਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਹਨਾਂ ਦਾ ਸਾਥ ਦੇਣ ਦੀ ਕੋਸ਼ਿਸ਼ ਕਰ ਰਿਹਾ ਔਰ ਮੇਰੇ ਨਾਲ ਹਰ ਚੜ੍ਹਦੀ ਕਲਾ ਦੇ ਵਿੱਚ ਕ੍ਰਿਸ਼ਨ ਨਗਰ ਵਿਧਾਨ ਸਭਾ ਦੇ ਵਿੱਚ ਲੋਕ ਇਹਨਾਂ ਨੂੰ ਪਿਆਰ ਦੇ ਰਹੇ ਨੇ। ਉਹ ਇਸ ਕਰਕੇ ਪਿਆਰ ਦੇ ਰਹੇ ਨੇ ਕਿਉਂਕਿ ਕਦੀ ਵੀ ਇਹਨਾਂ ਨੇ ਮਾਨਵਤਾ ਦੀ ਸੇਵਾ ਵਾਸਤੇ ਮਨਾ ਨਹੀਂ ਕੀਤਾ।
ਤੁਹਾਡੇ ਹੀ ਇਲਾਕੇ ਦੇ ਵਿੱਚ ਇੱਕ ਸਿੱਖ ਸੰਮੇਲਨ ਕੀਤਾ ਗਿਆ, ਪਰ ਉਹ ਵਿਰੋਧੀ ਧਿਰ ਵੱਲੋਂ ਕੀਤਾ ਗਿਆ, ਉਹ ਭਾਜਪਾ ਦੇ ਹੱਕ ਦੇ ਵਿੱਚ ਕੀਤਾ ਗਿਆ ਔਰ ਉਹ ਕੀਤਾ ਵੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੁਝ ਮੈਂਬਰ ਸਾਹਿਬਾਨਾਂ ਨੇ ਜਾਂ ਉਹਨਾਂ ਦੇ ਅਹੁਦੇਦਾਰਾਂ ਨੇ। ਜੇ ਤੁਸੀਂ ਪੱਗ ਦੇ ਨਾਲ ਹੋ ਤਾਂ ਫਿਰ ਦਿੱਲੀ ਗੁਰਦੁਆਰਾ ਕਮੇਟੀ ਦੇ ਉਹ ਮੈਂਬਰ ਪੱਗ ਦੇ ਨਾਲ ਕਿਉਂ ਨਹੀਂ?
ਮੈਂ ਸਮਝਦਾ ਤੁਹਾਡੇ ਮੀਡੀਆ ਰਾਹੀਂ ਇੱਕ ਗੱਲ ਕਹਿਣੀ ਚਾਹੁੰਦਾ ਮੈਂ, ਉਹ ਸੰਮੇਲਨ ਉਹ ਇਤਿਹਾਸ ਵਿੱਚ ਲਿਖਿਆ ਗਿਆ ਹੈ ਕਿ ਸਿੱਖ ਸੰਮੇਲਨ ਸਿੱਖ ਦੇ ਖਿਲਾਫ ਇੱਥੇ ਕੀਤਾ ਗਿਆ। ਮੈਨੂੰ ਲੱਗਦਾ ਪੂਰੀ ਦਿੱਲੀ ਦੇ ਵਿੱਚ ਜਾਂ ਪੂਰੇ ਭਾਰਤ ਦੇ ਵਿੱਚ ਕਦੀ ਵੀ ਇਸ ਤਰ੍ਹਾਂ ਨਹੀਂ ਹੋਇਆ ਹੋਵੇਗਾ। ਪਾਰਟੀ ਕੋਈ ਵੀ ਹੋਵੇ, ਜਦੋਂ ਇੱਕ ਸਿੱਖ ਗੁਰੂ ਦਾ ਇੱਕ ਸੇਵਾਦਾਰ ਜਦੋਂ ਉਤਰੇ ਤੇ ਉਹਦੇ ਖਿਲਾਫ ਸੰਮੇਲਨ ਨਹੀਂ ਕੀਤਾ ਜਾ ਸਕਦਾ, ਲੇਕਿਨ ਇਹਨਾਂ ਨੇ ਸਿੱਖ ਦੇ ਖਿਲਾਫ ਸੰਮੇਲਨ, ਸਿੱਖ ਸੰਮੇਲਨ ਕੀਤਾ। ਲੇਕਿਨ ਮੈਂ ਉਹਦੀ ਸੱਚਾਈ ਵੀ ਦੱਸ ਦੇਣਾ ਚਾਹੁੰਦਾ, ਮੈਂ ਅੱਜ ਤੱਕ ਨਹੀਂ ਬੋਲਿਆ, ਕਿਉਂਕਿ ਇਹ ਉਹ ਲੋਕ ਨੇ ਜਿਨ੍ਹਾਂ ਨੇ ਕੀਤਾ, ਜਿਨ੍ਹਾਂ ਨੂੰ ਸੰਗਤ ਨਕਾਰ ਚੁੱਕੀ ਹੈ, ਜਿਨ੍ਹਾਂ ਨੂੰ ਸੰਗਤ ਆਉਣ ਵਾਲੇ ਸਮੇਂ ਦੇ ਵਿੱਚ ਜੁੱਤੀਆਂ ਨਾਲ ਇਹਨਾਂ ਨੂੰ ਜੀ ਆਇਆਂ ਨੂੰ ਆਖੇਗੀ ਕਿ ਤੁਹਾਨੂੰ ਕਦੀ ਵੀ ਅਸੀਂ ਭੁੱਲ ਨਹੀਂ ਸਕਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਅਕਾਲ ਚੈਨਲ, ਜਿੱਥੇ ਅੱਜ charanjitsinghchanni, ਜੋ ਕਿ ਸਰਦਾਰ ਗੁਰਚਰਨ ਸਿੰਘ ਰਾਜੂ ਕ੍ਰਿਸ਼ਨਾ ਨਗਰ ਤੋਂ ਜੋ ਕੈਂਡੀਡੇਟ, ਉਹਨਾਂ ਦੇ ਸਪੋਰਟ ਦੇ ਵਿੱਚ ਹੈਗੇ ਆ ਸਾਡੇ ਨਾਲ। ਲਗਾਤਾਰ ਇਸ ਇਲੈਕਸ਼ਨ ਦੇ ਵਿੱਚ ਅਸੀਂ ਇਸ ਸੀਟ ਤੋਂ ਦੇਖ ਰਹੇ ਹਾਂ ਗੁਰਚਰਨ ਸਿੰਘ ਰਾਜੂ ਦੇ ਨਾਲ ਸ਼ੁਰੂ ਤੋਂ ਹੀ ਇੱਕ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸੁਖਵਿੰਦਰ ਸਿੰਘ ਬੱਬਰ ਲਗਾਤਾਰ ਚੱਲ ਰਹੇ ਆ। ਆਓ ਇਹ ਸਵਾਲ ਪੁੱਛਦੇ ਹਾਂ ਕਿ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਦਾ ਇਸ ਚੋਣਾਂ ਦੇ ਵਿੱਚ ਕੀ ਕੰਮ ਹੈ ਔਰ ਕਿਉਂ ਇਲਾਕੇ ਜੁੜੇ ਹੋਏ ਆ। ਉਹਨਾਂ ਨਾਲ ਜੁੜਦੇ ਆ ਉਹਨਾਂ ਨਾਲ ਜੀ ਗੁਰਫਤਿਹ ਦੀ ਸਾਂਝ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੋਣਾਂ ਸਿਰ ਤੇ ਨੇ, ਤੁਸੀਂ ਦਿੱਲੀ ਕਮੇਟੀ ਦੇ ਮੈਂਬਰ ਹੋ, ਸੰਗਤ ਨੇ ਤੁਹਾਨੂੰ ਅਹੁਦੇਦਾਰੀ ਦਿੱਤੀ ਹੈ ਦਿੱਲੀ ਦੇ ਸਿੱਖਾਂ ਦੀ ਸੇਵਾ ਵਾਸਤੇ। ਤੁਸੀਂ ਅੱਜ ਇੱਕ ਜੋ ਕਿ ਵਿਧਾਨ ਸਭਾ ਚੋਣਾਂ ਦੇ ਵਿੱਚ ਵੈਸੇ ਤਾਂ ਆਪਾਂ ਦੇਖ ਰਹੇ ਹਾਂ ਸਾਰੀ ਦਿੱਲੀ ਗੁਰਦੁਆਰਾ ਕਮੇਟੀ ਹੀ ਲੀਨ ਆ, ਪਰ ਅੱਜ ਤੁਹਾਡੇ ਨਾਲ ਚਲੋ ਗੱਲਬਾਤ ਹੋਈ ਹੈ, ਕੀ ਕਹਿਣਾ ਚਾਹੋਗੇ?
ਮੈਂ ਸਮਝਦਾ ਦਿੱਲੀ ਗੁਰਦੁਆਰਾ ਕਮੇਟੀ ਕੀ ਕਰ ਰਹੀ ਹੈ ਜਾਂ ਕੀ ਹੋ ਰਿਹਾ ਮੈਨੂੰ ਨਹੀਂ ਪਤਾ। ਮੈਂ ਸ਼੍ਰੋਮਣੀ ਅਕਾਲੀ ਦਲ ਦਾ ਸੈਕਟਰੀ ਜਨਰਲ ਹਾਂ ਦਿੱਲੀ ਸਟੇਟ ਦਾ, ਮਗਰ ਅੱਜ ਇਹ ਇਲੈਕਸ਼ਨ ਨਹੀਂ, ਇਹ ਇਲੈਕਸ਼ਨ ਅੱਜ ਪੱਗ ਦਾ ਬਣ ਚੁੱਕਾ ਹੈ। ਇਹ ਇਲੈਕਸ਼ਨ ਉਸ ਸਿੱਖ ਦਾ ਬਣ ਚੁੱਕਾ ਹੈ ਜੋ ਕਿਸੇ ਧਰਮ ਤੋਂ, ਜਾਤ ਪਾਤ ਤੋਂ, ਕਿਸੇ ਪਾਰਟੀ ਬਾਜੀ ਤੋਂ ਉੱਠ ਕੇ ਸਾਰਾ ਜਮਨਾ ਪਾਰ ਜਾਣਦਾ ਗੁਰਚਰਨ ਸਿੰਘ ਰਾਜੂ ਦਾ ਨਾਮ, ਜੋ ਸੇਵਾ ਦੇ ਵਿੱਚ ਅੱਗੇ ਵੱਧ ਚੜ੍ਹ ਕੇ ਸੇਵਾ ਨਿਭਾਉਂਦੇ ਨੇ। ਮੈਂ ਸਮਝਦਾ ਮੈਂ ਅਕਾਲੀ ਦਲ ਦਾ ਵਾਂ, ਮੈਂ ਕਈ ਵਾਰ ਕਈ ਕਾਰਜਾਂ ਦੇ ਵਿੱਚ, ਪੰਥ ਦੇ ਕਾਰਜਾਂ ਦੇ ਵਿੱਚ ਇਹਨਾਂ ਕੋਲੋਂ ਸਹਿਯੋਗ ਮੰਗਿਆ, ਇਹਨਾਂ ਨੇ ਸਹਿਯੋਗ ਦਿੱਤਾ।
ਮੈਂ ਉਹੀ ਸਵਾਲ ਹੈ ਕਿ ਵੀ ਤੁਸੀਂ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਰਿਪਰੈਜ਼ੈਂਟ ਕਰਦੇ ਹੋ ਤੇ ਅੱਜ ਇਹ ਕਾਂਗਰਸ, ਸ਼੍ਰੋਮਣੀ ਅਕਾਲੀ ਦਲ ਦੀ ਕਾਂਗਰਸ ਦੇ ਨਾਲ ਤੇ ਉਹ ਕਹਿ ਦਈਏ ਨਾ ਕਿ ਵੀ ਆਪਸ 'ਚ ਮੇਲ ਨਹੀਂ ਖਾਂਦੀ, ਤੇ ਅੱਜ ਤੁਸੀਂ ਕਾਂਗਰਸ ਕੈਂਡੀਡੇਟ ਦੀ ਸਪੋਰਟ ਦੇ ਵਿੱਚ ਕੈਂਪੇਨਿੰਗ ਕਰ ਰਹੇ ਹੋ?
ਮੈਂ ਸਮਝਦਾ ਮੈਂ ਪਾਰਟੀ ਬਾਜੀ ਤੋਂ ਉੱਠ ਕੇ, ਮੈਨੂੰ ਪਾਰਟੀ ਨਾਲ ਕੋਈ ਮਤਲਬ ਨਹੀਂ, ਮੈਨੂੰ ਮਤਲਬ ਹੈ ਆਪਣੀ ਉਸ ਪੱਗ ਨਾਲ, ਉਸ ਇਮਾਨਦਾਰ ਪੱਗ ਨਾਲ ਜੋ ਪੰਥ ਦੇ ਕਾਰਜਾਂ ਦੇ ਵਿੱਚ, ਜੋ ਮਾਨਵਤਾ ਦੀ ਸੇਵਾ ਦੇ ਵਿੱਚ ਅੱਗੇ ਵੱਧ ਚੜ੍ਹ ਕੇ ਸੇਵਾ ਨਿਭਾਉਂਦਾ ਹੈ। ਮੈਂ ਸਕੱਤਰ ਜਨਰਲ ਸ਼੍ਰੋਮਣੀ ਅਕਾਲੀ ਦਲ ਹਾਂ, ਮਗਰ ਅੱਜ ਇਸ ਇਲਾਕੇ ਦੇ ਵਿੱਚ ਬੜੀ ਲੋੜ ਸੀ ਕਿ ਇਹੋ ਜਿਹਾ ਸੇਵਾਦਾਰ ਜਿਹੜਾ ਆ ਸਕੇ। ਮੈਂ ਪੂਰੇ ਇਲੈਕਸ਼ਨ ਦੇ ਵਿੱਚ ਮੈਂ ਇਹਨਾਂ ਦੇ ਨਾਲ ਡੋਰ ਟੂ ਡੋਰ ਹੋਏ, ਚਾਹੇ ਪਬਲਿਕ ਮੀਟਿੰਗਾਂ ਹੋਣ, ਮੈਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਹਨਾਂ ਦਾ ਸਾਥ ਦੇਣ ਦੀ ਕੋਸ਼ਿਸ਼ ਕਰ ਰਿਹਾ ਔਰ ਮੇਰੇ ਨਾਲ ਹਰ ਚੜ੍ਹਦੀ ਕਲਾ ਦੇ ਵਿੱਚ ਕ੍ਰਿਸ਼ਨ ਨਗਰ ਵਿਧਾਨ ਸਭਾ ਦੇ ਵਿੱਚ ਲੋਕ ਇਹਨਾਂ ਨੂੰ ਪਿਆਰ ਦੇ ਰਹੇ ਨੇ। ਉਹ ਇਸ ਕਰਕੇ ਪਿਆਰ ਦੇ ਰਹੇ ਨੇ ਕਿਉਂਕਿ ਕਦੀ ਵੀ ਇਹਨਾਂ ਨੇ ਮਾਨਵਤਾ ਦੀ ਸੇਵਾ ਵਾਸਤੇ ਮਨਾ ਨਹੀਂ ਕੀਤਾ। ਮੈਂ ਆਪ ਜੀ ਨੂੰ ਇੱਕ ਗੱਲ ਕਹਿਣੀ ਚਾਹੁੰਦਾ, ਸਾਡੇ ਸਰਪ੍ਰਸਤ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਜਦੋਂ ਅਕਾਲ ਚਲਾਣਾ ਕਰ ਗਏ ਤੇ ਲਗਾਤਾਰ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਦੇ ਵਿੱਚ ਉਹਨਾਂ ਦੀ ਯਾਦ ਨੂੰ ਸਮਰਪਿਤ ਕੀਰਤਨ ਦਰਬਾਰ ਸਜਾਏ ਜਾ ਰਹੇ ਸੀ। ਉਦੋਂ ਮੇਰੀ ਵੀ ਇੱਛਾ ਸੀ ਕਿ ਸਰਦਾਰ ਬਾਦਲ ਸਾਹਿਬ, ਉਹ ਜਿਨ੍ਹਾਂ ਨੇ ਪੰਜਾਬ ਨੂੰ ਤਰੱਕੀਆਂ ਤੱਕ ਪਹੁੰਚਾਇਆ, ਜਿਨ੍ਹਾਂ ਨੇ ਪੰਜਾਬ ਦੀ ਆਵਾਜ਼, ਪੰਜਾਬ ਦੀ ਜ਼ਰੂਰਤਾਂ ਨੂੰ ਪੰਜਾਬ ਦੇ ਲੋਕਾਂ ਲਈ ਪੂਰਾ ਕੀਤਾ, ਮੈਂ ਵੀ ਦਿੱਲੀ ਦੇ ਵਿੱਚ ਕਰਨਾ ਚਾਹੁੰਦਾ ਪ੍ਰੋਗਰਾਮ। ਜਦੋਂ ਮੈਂ ਇਮੀਡੀਏਟ ਪ੍ਰੋਗਰਾਮ ਰੱਖਿਆ ਤੇ ਮੇਰੇ ਕੋਲ ਰਾਗੀ ਨਹੀਂ ਸੀ ਮਿਲਦੇ ਪਏ, ਮੈਨੂੰ ਰਾਗੀ ਨਹੀਂ ਸੀ ਮਿਲ ਰਹੇ। ਮੈਨੂੰ ਭਾਈ ਅਮਰਜੀਤ ਸਿੰਘ ਜੀ ਪਟਿਆਲੇ ਵਾਲੇ, ਉਸ ਤੋਂ ਬਾਅਦ ਮੈਂ ਦੋ ਜਥੇ ਚਾਹੁੰਦਾ ਸੀ ਕਿਉਂਕਿ ਦਿਨ ਦਾ ਪ੍ਰੋਗਰਾਮ ਕਰਨਾ ਚਾਹੁੰਦੇ ਸੀ। ਮੈਂ ਰਾਜੂ ਜੀ ਨਾਲ ਗੱਲ ਕੀਤੀ ਕਿਉਂਕਿ ਇਹਨਾਂ ਦਾ ਸੰਪਰਕ, ਇਹਨਾਂ ਦਾ ਪਿਆਰ ਹਰ ਪਾਸੇ ਹੈ ਤੇ ਇਹਨਾਂ ਨੇ, ਸਰਦਾਰ ਗੁਰਚਰਨ ਸਿੰਘ ਰਾਜੂ ਜੀ ਨੇ ਵੱਡੇ ਬਾਦਲ ਸਾਹਿਬ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਵਾਸਤੇ ਭਾਈ ਚਮਨਜੀਤ ਸਿੰਘ ਜੀ ਲਾਲ ਸਾਹਿਬ ਇਹਨਾਂ ਨੇ ਭੇਜੇ ਸੀ ਉਹਨਾਂ ਦੀ ਯਾਦ ਨੂੰ ਸਮਰਪਿਤ ਕੀਰਤਨ ਕਰਨ ਵਾਸਤੇ।
ਤੁਸੀਂ ਕਹਿ ਰਹੇ ਹੋ ਕਿ ਤੁਸੀਂ ਪਾਰਟੀ ਦੇ ਕਰਕੇ ਨਹੀਂ, ਤੁਸੀਂ ਇੱਕ ਕਿਰਦਾਰ ਕਰਕੇ, ਇੱਕ ਸ਼ਖਸ ਕਰਕੇ, ਉਹਦੇ ਕਰਕੇ ਸਪੋਰਟ ਕਰ ਰਹੇ ਹੋ, ਪਰ ਤੁਹਾਡੇ ਹੀ ਇਲਾਕੇ ਦੇ ਵਿੱਚ ਇੱਕ ਸਿੱਖ ਸੰਮੇਲਨ ਕੀਤਾ ਗਿਆ, ਪਰ ਉਹ ਵਿਰੋਧੀ ਧਿਰ ਵੱਲੋਂ ਕੀਤਾ ਗਿਆ, ਉਹ ਭਾਜਪਾ ਦੇ ਹੱਕ ਦੇ ਵਿੱਚ ਕੀਤਾ ਗਿਆ ਔਰ ਉਹ ਕੀਤਾ ਵੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੁਝ ਮੈਂਬਰ ਸਾਹਿਬਾਨਾਂ ਨੇ ਜਾਂ ਉਹਨਾਂ ਦੇ ਅਹੁਦੇਦਾਰਾਂ ਨੇ। ਜੇ ਤੁਸੀਂ ਪੱਗ ਦੇ ਨਾਲ ਹੋ ਤਾਂ ਫਿਰ ਦਿੱਲੀ ਗੁਰਦੁਆਰਾ ਕਮੇਟੀ ਦੇ ਉਹ ਮੈਂਬਰ ਪੱਗ ਦੇ ਨਾਲ ਕਿਉਂ ਨਹੀਂ?
ਮੈਂ ਸਮਝਦਾ ਤੁਹਾਡੇ ਮੀਡੀਆ ਰਾਹੀਂ ਇੱਕ ਗੱਲ ਕਹਿਣੀ ਚਾਹੁੰਦਾ ਮੈਂ, ਉਹ ਸੰਮੇਲਨ ਉਹ ਇਤਿਹਾਸ ਵਿੱਚ ਲਿਖਿਆ ਗਿਆ ਹੈ ਕਿ ਸਿੱਖ ਸੰਮੇਲਨ ਸਿੱਖ ਦੇ ਖਿਲਾਫ ਇੱਥੇ ਕੀਤਾ ਗਿਆ। ਮੈਨੂੰ ਲੱਗਦਾ ਪੂਰੀ ਦਿੱਲੀ ਦੇ ਵਿੱਚ ਜਾਂ ਪੂਰੇ ਭਾਰਤ ਦੇ ਵਿੱਚ ਕਦੀ ਵੀ ਇਸ ਤਰ੍ਹਾਂ ਨਹੀਂ ਹੋਇਆ ਹੋਵੇਗਾ। ਪਾਰਟੀ ਕੋਈ ਵੀ ਹੋਵੇ, ਜਦੋਂ ਇੱਕ ਸਿੱਖ ਗੁਰੂ ਦਾ ਇੱਕ ਸੇਵਾਦਾਰ ਜਦੋਂ ਉਤਰੇ ਤੇ ਉਹਦੇ ਖਿਲਾਫ ਸੰਮੇਲਨ ਨਹੀਂ ਕੀਤਾ ਜਾ ਸਕਦਾ, ਲੇਕਿਨ ਇਹਨਾਂ ਨੇ ਸਿੱਖ ਦੇ ਖਿਲਾਫ ਸੰਮੇਲਨ, ਸਿੱਖ ਸੰਮੇਲਨ ਕੀਤਾ। ਲੇਕਿਨ ਮੈਂ ਉਹਦੀ ਸੱਚਾਈ ਵੀ ਦੱਸ ਦੇਣਾ ਚਾਹੁੰਦਾ, ਮੈਂ ਅੱਜ ਤੱਕ ਨਹੀਂ ਬੋਲਿਆ ਕਿਉਂਕਿ ਇਹ ਉਹ ਲੋਕ ਨੇ ਜਿਨ੍ਹਾਂ ਨੇ ਕੀਤਾ, ਜਿਨ੍ਹਾਂ ਨੂੰ ਸੰਗਤ ਨਕਾਰ ਚੁੱਕੀ ਹੈ, ਜਿਨ੍ਹਾਂ ਨੂੰ ਸੰਗਤ ਆਉਣ ਵਾਲੇ ਸਮੇਂ ਦੇ ਵਿੱਚ ਜੁੱਤੀਆਂ ਨਾਲ ਇਹਨਾਂ ਨੂੰ ਜੀ ਆਇਆਂ ਨੂੰ ਆਖੇਗੀ ਕਿ ਤੁਹਾਨੂੰ ਕਦੀ ਵੀ ਅਸੀਂ ਭੁੱਲ ਨਹੀਂ ਸਕਦੇ ਕਿ ਤੁਸੀਂ ਸਿੱਖ ਦੇ ਖਿਲਾਫ ਸਿੱਖ ਸੰਮੇਲਨ ਕੀਤਾ। ਖਾਸ ਤੌਰ ਤੇ ਦਿੱਲੀ ਗੁਰਦੁਆਰਾ ਕਮੇਟੀ ਦਾ ਜੁਆਇੰਟ ਸਕੱਤਰ, ਮੈਂ ਸਮਝਦਾ ਉਹਨਾਂ ਦੇ ਨਾਲ ਜਿੰਨੇ ਵੀ ਸੀਗੇ ਉਹ ਸਾਰੇ ਸਰਦਾਰ ਗੁਰਚਰਨ ਸਿੰਘ ਰਾਜੂ, ਸਰਦਾਰ ਗੁਰਚਰਨ ਸਿੰਘ ਰਾਜੂ ਦੇ ਸਹਿਯੋਗ ਦੇ ਨਾਲ ਕਈ ਕਾਰਜ ਉਹਨਾਂ ਨੇ ਕੀਤੇ ਨੇ, ਲੇਕਿਨ ਉਸ ਦਿਨ ਉਹ ਭੁੱਲ ਗਏ ਕਿ ਉਹ ਸਿੱਖ, ਜੇ ਸਿੱਖ ਦੇ ਖਿਲਾਫ ਸਿੱਖ ਸੰਮੇਲਨ ਕਰ ਰਹੇ ਆ। ਮੈਨੂੰ ਉਹ ਗੱਲ ਯਾਦ ਆ ਜਾਂਦੀ ਹੈ ਕਿ ਸਿੱਖ ਸਿੱਖ ਨੂੰ ਨਾ ਮਾਰੇ ਤੇ ਕੌਮ ਕਦੇ ਨਾ ਹਾਰੇ। ਇਹ ਉਹ ਲੋਕ ਨੇ ਜਿਨ੍ਹਾਂ ਨੂੰ ਗੀਤਾ ਕਲੋਨੀ ਨਹੀਂ, ਜਮਨਾ ਪਾਰ ਦੇ ਸਿੱਖਾਂ ਨੇ ਪਛਾਣ ਲਿਆ। ਇਹਨਾਂ ਦੇ ਚਿਹਰੇ ਸਿੱਖ ਯਾਦ ਰੱਖਣਗੇ ਕਿਉਂਕਿ ਉਸ ਮੀਟਿੰਗ ਦੇ ਵਿੱਚ ਮੈਂ ਸਮਝਦਾ 22 ਤੋਂ 23 ਸਿੰਘ ਸਭਾਵਾਂ ਹੈਗੀਆਂ ਨੇ ਔਰ ਤੁਸੀਂ ਉਹ ਵੀਡੀਓ ਚੈੱਕ ਕਰ ਲੈਣਾ, ਕਿੰਨੇ ਪ੍ਰਧਾਨ ਉੱਥੇ ਮੌਜੂਦ ਸੀ, ਉਹਨਾਂ ਦੇ ਪੱਲੇ ਕੀ ਰਿਹਾ? ਪੇਡ ਵਰਕਰ, ਪੇਡ ਪੈਸੇ ਦੇ ਦੇ ਕੇ ਬੁਲਾਇਆ ਗਿਆ ਔਰ ਕੁਝ ਪਹੁੰਚੇ ਤੇ ਉੱਥੇ ਗੱਲਾਂ ਇਹੋ ਜਿਹੀਆਂ ਹੋਈਆਂ, ਉਹ ਸਟੇਜ ਤੋਂ ਥੱਲੇ ਉਤਰ ਕੇ ਆਪਣੇ ਘਰ ਚਲੇ ਗਏ।
ਠੀਕ ਹੈ, ਹੋਰ ਉਸ ਤੋਂ ਇਲਾਵਾ ਕੀ ਕਹਿਣਾ ਚਾਹੋਗੇ? ਜੋ ਦਿੱਲੀ ਆਪਾਂ ਨੂੰ ਵਿਧਾਨ ਸਭਾ ਦੀ ਗੱਲ ਕਰਦੇ ਹਾਂ, ਇਸ ਵਿਧਾਨ ਸਭਾ ਦੇ ਵਿੱਚ ਕਾਂਗਰਸ ਤਾਂ ਆਪਣਾ ਵੈਸੇ ਵੀ ਪਿਛਲੇ ਦੋ ਇਲੈਕਸ਼ਨਾਂ ਦੇ ਵਿੱਚ ਖਾਤਾ ਵੀ ਨਹੀਂ ਖੋਲ ਪਾ ਰਹੀ, ਕੀ ਉਮੀਦ ਆ?
ਮੈਂ ਸਮਝਦਾ, ਮੈਂ ਉਸ ਅਕਾਲ ਪੁਰਖ ਦੇ ਹਮੇਸ਼ਾ ਹੁਕਮ ਵਿੱਚ ਰਿਹਾ ਵਾਂ, ਹਮੇਸ਼ਾ ਉਸ ਅਕਾਲ ਪੁਰਖ ਦੇ ਹੁਕਮ ਵਿੱਚ ਰਿਹਾ। ਇਹ ਕ੍ਰਿਸ਼ਨ ਨਗਰ ਵਿਧਾਨ ਸਭਾ ਦੀ ਜੋ ਸੀਟ ਹੈ, ਇਹ ਇੱਕ ਕਰਿਸ਼ਮਾ ਦਿੱਲੀ ਦੇ ਅੰਦਰ ਉੱਭਰ ਕੇ ਆਏਗਾ। ਦਿੱਲੀ ਦੇ ਵਿੱਚ ਕਰਿਸ਼ਮਾ ਹੋਣ ਜਾ ਰਿਹਾ ਹੈ 5 ਤਰੀਕ ਨੂੰ। 8 ਤਰੀਕ ਨੂੰ ਰਿਜ਼ਲਟ ਮੈਨੂੰ ਲੱਗਦਾ ਬਹੁਤ ਸੋਹਣੇ ਆਉਣਗੇ, ਕਿਉਂਕਿ ਜੋ ਚਾਹੇ ਹਿੰਦੂ ਭਾਈ ਹੈ, ਚਾਹੇ ਸਿੱਖ ਨੇ, ਚਾਹੇ ਮੁਸਲਮਾਨ ਨੇ, ਚਾਹੇ ਉਹ ਕਿਸੇ ਵੀ ਧਰਮ ਤੋਂ ਸੰਬੰਧਿਤ ਨੇ, ਉਹ ਸਾਰੇ ਅੱਜ ਘਰੋਂ ਨਿਕਲ ਨਿਕਲ ਕੇ ਸਰਦਾਰ ਗੁਰਚਰਨ ਸਿੰਘ ਰਾਜੂ ਦਾ ਸਾਥ ਦੇਣ ਲਈ ਘਰੋਂ ਨਿਕਲ ਕੇ ਆ ਰਹੇ ਨੇ ਕਿ ਸਾਨੂੰ ਇਹੋ ਜਿਹਾ ਵਿਧਾਇਕ, ਇਹੋ ਜਿਹਾ ਇਮਾਨਦਾਰ, ਇਹੋ ਜਿਹਾ ਸੇਵਾਦਾਰ ਸਾਨੂੰ ਚਾਹੀਦਾ ਹੈ। ਲੋਕਾਂ ਨੇ ਮਨ ਬਣਾ ਲਿਆ ਹੈ, ਕ੍ਰਿਸ਼ਨ ਨਗਰ ਵਿਧਾਨ ਸਭਾ ਆਪਣਾ ਵਿਧਾਇਕ ਚੁਣ ਚੁੱਕੀ ਹੈ।
ਤੁਸੀਂ ਕੈਂਪੇਨ, ਤੁਸੀਂ ਕਹਿ ਰਹੇ ਕਿ ਮੈਂ ਪੱਗ ਦੇ ਨਾਲ ਚੱਲ ਰਿਹਾ ਵਾਂ, ਤੇ ਪਰ ਤੁਹਾਡੇ ਨਾਲ ਹੀ ਅਰਵਿੰਦਰ ਸਿੰਘ ਲਵਲੀ, ਉਹ ਵੀ ਭਾਜਪਾ ਤੋਂ ਕੈਂਡੀਡੇਟ ਨੇ, ਕੀ ਤੁਸੀਂ ਉਹਨਾਂ ਦਾ ਪ੍ਰਚਾਰ ਕਰ ਰਹੇ ਹੋ? ਜਤਿੰਦਰ ਸਿੰਘ ਸ਼ੰਟੀ ਆਮ ਆਦਮੀ ਪਾਰਟੀ ਤੋਂ ਕੈਂਡੀਡੇਟ ਨੇ, ਤੁਹਾਡੇ ਨਾਲ ਹੀ ਪਿਛਲੇ ਵਿਵੇਕ ਵਿਹਾਰ ਇਲਾਕੇ ਤੋਂ, ਝਿਲਮਿਲ ਤੋਂ, ਕੀ ਤੁਸੀਂ ਉਹਨਾਂ ਦਾ ਵੀ ਪ੍ਰਚਾਰ ਕਰ ਰਹੇ ਹੋ ਜਾਂ ਸਿਰਫ ਐਸੇ ਇਲਾਕੇ 'ਚ?
ਮੈਂ ਇਹਦਾ ਇੱਕ ਗੱਲ ਕਹਿਣੀ ਚਾਹੁੰਦਾ, ਮੈਂ ਇੱਕ ਇਕੱਲਾ ਇਨਸਾਨ ਆ। ਕੋਈ ਵੀ ਸਾਡਾ, ਚਾਹੇ ਉਹ ਜਿਹੜੀ ਮਰਜ਼ੀ ਪਾਰਟੀ ਤੋਂ ਲੜ ਰਿਹਾ, ਚਾਹੇ ਉਹ ਜਤਿੰਦਰ ਸਿੰਘ ਸ਼ੰਟੀ ਜੀ ਉਹ ਨੇ ਜਿਹੜੇ ਸੇਵਾਦਾਰ ਜਿਨ੍ਹਾਂ ਨੂੰ ਦੁਨੀਆ ਜਾਣਦੀ ਹੈ, ਠੀਕ ਹੈ, ਚਾਹੇ ਉਹ ਲਵਲੀ ਜੀ ਨੇ, ਚਾਹੇ ਕੋਈ ਵੀ ਹੈ, ਮੈਂ ਘੱਟੋ ਘੱਟ ਸਿੱਖ ਦੇ ਖਿਲਾਫ ਸਿੱਖ ਸੰਮੇਲਨ ਤੇ ਨਹੀਂ ਕੀਤਾ। ਮੈਂ ਸਿੱਖ ਨੂੰ ਮਾਰਨ ਵਾਸਤੇ ਉਸ ਇਲਾਕੇ ਦੇ ਵਿੱਚ ਕੋਈ ਗਲਤ ਕੰਮ ਕਰਨ ਤੇ ਨਹੀਂ ਗਿਆ। ਮੇਰੀ ਪਾਵਰ, ਮੇਰੀ ਪਹੁੰਚ, ਜੋ ਮੇਰਾ ਸੰਗਤ ਦਾ ਪਿਆਰ ਹੈ, ਉਹ ਇਸ ਵਿਧਾਨ ਸਭਾ ਦੇ ਵਿੱਚ ਬਹੁਤ ਜ਼ਿਆਦਾ ਹੈ। ਮੈਂ ਇਸ ਕਰਕੇ ਮੈਂ ਇਹਨਾਂ ਦੇ ਨਾਲ ਲੱਗਾ ਹੋਇਆ। ਮੈਂ ਉਹਨਾਂ ਦੇ ਖਿਲਾਫ ਤੇ ਨਹੀਂ ਬੋਲਿਆ, ਮੈਂ ਉਹਨਾਂ ਦੇ ਖਿਲਾਫ ਕੋਈ ਸਿੱਖ ਸੰਮੇਲਨ ਮੈਂ ਬਿਲਕੁਲ ਕਰਦਾ।
ਸਪੋਰਟ ਕਰਦੇ ਹੋ ਉਹਨਾਂ ਨੂੰ?
ਜਿੰਨੇ ਵੀ ਸਾਡੇ ਸਿੱਖ ਕੈਂਡੀਡੇਟ ਖੜੇ ਹੋਏ ਨੇ, ਅਕਾਲ ਪੁਰਖ ਉਹਨਾਂ ਦੀ ਸੋਚ ਮੁਤਾਬਕ, ਉਹਨਾਂ ਦੀ ਸੋਚ ਮੁਤਾਬਕ ਉਹਨਾਂ ਨੂੰ ਮਾਣ ਜ਼ਰੂਰ ਦੇਣਗੇ।
ਠੀਕ ਹੈ, ਤੁਹਾਨੂੰ ਲੱਗਦਾ ਤੁਹਾਡੇ ਉੱਪਰ ਪਾਰਟੀ ਖਿਲਾਫ ਐਕਸ਼ਨ ਵੀ, ਤੁਹਾਡੀ ਪਾਰਟੀ ਐਕਸ਼ਨ ਵੀ ਲੈ ਸਕਦੀ ਹੈ ਇਸ ਕਰਕੇ?
ਮੈਂ ਆਪ ਜੀ ਨੂੰ ਦੱਸ ਦੇਣਾ ਚਾਹੁੰਦਾ, ਮੈਂ ਆਪਣੇ ਪ੍ਰਧਾਨ, ਜੋ ਦਿੱਲੀ ਇਕਾਈ ਦੇ ਪ੍ਰਧਾਨ ਸਰਦਾਰ ਪਰਮਜੀਤ ਸਿੰਘ ਜੀ ਸਰਨਾ ਸਾਹਿਬ ਨੇ, ਮੈਂ ਉਹਨਾਂ ਨਾਲ ਗੱਲ ਕਰ ਚੁੱਕਾ ਸੀ, ਕਿਉਂਕਿ ਉਹਨਾਂ ਨੂੰ ਵੀ ਪਤਾ ਸੀ ਕਿ ਵੱਡੇ ਬਾਦਲ ਸਾਹਿਬ ਦੀ ਯਾਦ ਨੂੰ ਸਮਰਪਿਤ ਪ੍ਰੋਗਰਾਮ ਦੇ ਵਿੱਚ ਗੁਰਚਰਨ ਸਿੰਘ ਰਾਜੂ ਨੇ ਬੜਾ ਵੱਡਾ ਸਹਿਯੋਗ ਕੀਤਾ ਸੀ। ਉਹਨਾਂ ਨੇ ਮੈਨੂੰ ਇਜਾਜ਼ਤ ਦਿੱਤੀ ਕਿ ਬੇਟਾ, ਇਹੋ ਜਿਹਾ ਸਿੱਖ, ਇਹੋ ਜਿਹਾ ਸੇਵਾਦਾਰ ਸਾਨੂੰ ਉਸ ਵਿਧਾਨ ਸਭਾ ਦੇ ਵਿੱਚ ਚਾਹੀਦਾ ਜੋ ਸਿੱਖਾਂ ਦੀ ਗੱਲ ਕਰ ਸਕੇ। ਮੈਂ ਇੱਕ ਗੱਲ ਹੋਰ ਕਹਿ ਕੇ ਆਪਣੀ ਗੱਲ ਖਤਮ ਕਰਾਂਗਾ। ਜਦੋਂ ਰਾਜੂ ਜੀ ਨਾਲ ਮੈਂ ਚੱਲਣਾ ਸੀ, ਤੁਹਾਨੂੰ ਯਾਦ ਹੋਏਗਾ, ਸਾਲ ਡੇਢ ਸਾਲ ਪਹਿਲੇ ਪਾਰਸ਼ਦ ਦੀ ਚੋਣ ਸੀ, ਮੈਂ ਉਦੋਂ ਵੀ ਐਲਾਨ ਕੀਤਾ ਸੀ, ਸਾਡੀ ਪਾਰਟੀ ਨੇ ਐਲਾਨ ਕੀਤਾ ਸੀਗਾ, ਕੋਈ ਵੀ ਪਾਰਟੀ ਹੋਵੇ, ਅਗਰ ਉਹ ਹਾਊਸ ਵਿੱਚ ਜਾ ਕੇ ਬੰਦੀ ਸਿੱਖਾਂ ਦੀ ਗੱਲ ਕਰੇਗੀ ਤੇ ਅਸੀਂ ਉਹਦਾ ਸਮਰਥਨ ਦਾਂਗੇ। ਤੇ ਇਸੇ ਵਿਧਾਨ ਸਭਾ, ਇਸੇ ਪਾਰਸ਼ਦ ਗੀਤਾ ਕਲੋਨੀ ਤੋਂ ਕਮਲਜੀਤ ਕੌਰ ਜਦੋਂ ਹੋਮ ਮਿਨਿਸਟਰ ਦਿੱਲੀ ਦਾ ਇੱਥੇ ਆਇਆ ਸੀ, ਉਸ ਸਟੇਜ ਤੇ ਮੈਂ ਮੰਗ ਕੀਤੀ ਸੀ ਔਰ ਕਿਹਾ ਸੀਗਾ ਕਵਲਜੀਤ ਕੌਰ, ਮਨੀਸ਼ ਸਿਸੋਦੀਆ ਦੇ ਸਾਹਮਣੇ, ਉਦੋਂ ਵੀ ਉਹ ਵੀਡੀਓ ਮੇਰੀ ਬੜੀ ਵਾਇਰਲ ਹੋਈ ਸੀ।
ਤੁਸੀਂ ਆਏ ਸੀ ਮਨੀਸ਼ ਸਿਸੋਦੀਆ ਦੇ ਸਾਹਮਣੇ, ਉਹ ਬਹੁਤ ਵਾਇਰਲ ਹੋਈ ਸੀ। ਬਿਲਕੁਲ।
ਔਰ ਅੱਜ ਵੀ ਸਰਦਾਰ ਗੁਰਚਰਨ ਸਿੰਘ ਰਾਜੂ ਨੇ ਮੇਰੇ ਨਾਲ ਵਾਅਦਾ ਕੀਤਾ ਹੈ ਕਿ ਜਦੋਂ ਮੈਂ ਵਿਧਾਨ ਸਭਾ ਦੇ ਵਿੱਚ ਜਾਵਾਂਗਾ, ਸਭ ਤੋਂ ਪਹਿਲੀ ਮੰਗ ਮੇਰੀ ਬੰਦੀ ਸਿੱਖਾਂ ਦੀ ਹੋਏਗੀ। ਇਹ ਵਾਅਦਾ ਉਹਨਾਂ ਨੇ ਮੇਰੇ ਨਾਲ ਗੁਰੂ ਦੀ ਹਜ਼ੂਰੀ ਦੇ ਵਿੱਚ ਕੀਤਾ ਹੈ। ਇਹ ਲੜਾਈ ਮੈਂ ਜ਼ਰੂਰ ਲੜਾਂਗਾ ਆਪਣੇ ਭਰਾਵਾਂ ਦੀ, ਜਿਹੜੇ ਸਜ਼ਾ ਭੁਗਤਣ ਤੋਂ ਬਾਅਦ ਵੀ ਇੱਕ ਨਹੀਂ, ਦੋ ਦੋ, ਤਿੰਨ ਤਿੰਨ ਵਾਰ ਸਜ਼ਾ ਭੁਗਤ ਚੁੱਕੇ ਨੇ, ਲੇਕਿਨ ਜੇਲ੍ਹਾਂ 'ਚ ਬੰਦ ਨੇ। ਮੈਂ ਉਹਨਾਂ ਦੀ ਆਵਾਜ਼ ਵਿਧਾਨ ਸਭਾ ਦੇ ਵਿੱਚ ਚੁੱਕਾਂਗਾ।
ਆਖਰੀ ਸਵਾਲ ਰਹੇਗਾ, ਦਿੱਲੀ ਦੇ ਵਿੱਚ ਲਗਾਤਾਰ ਅਰਵਿੰਦ ਕੇਜਰੀਵਾਲ, ਆਮ ਆਦਮੀ ਪਾਰਟੀ ਦੀ ਸਰਕਾਰ ਰਹੀ ਹੈ, ਇਸ ਇਲਾਕੇ ਤੋਂ ਵੀ ਦੋ ਵਾਰ ਤੋਂ ਵਿਧਾਇਕ ਨੇ ਆਮ ਆਦਮੀ ਪਾਰਟੀ ਤੇ, ਕੀ ਲੱਗਦਾ ਹੈ ਐਤਕੀ ਕੀ ਕੋਈ ਰੁਖ ਬਦਲੇਗਾ ਕਿ ਨਹੀਂ?
ਮੈਂ ਸਮਝਦਾ ਕਿ ਮੈਂ ਆਪ ਜੀ ਨੂੰ ਪਹਿਲਾਂ ਵੀ ਕਿਹਾ ਕਿ ਇਸ ਵਿਧਾਨ ਸਭਾ ਦੇ ਵਿੱਚ ਕਰਿਸ਼ਮਾ ਹੋਏਗਾ। 10 ਸਾਲ ਜਿਨ੍ਹਾਂ ਨੂੰ ਲੋਕਾਂ ਨੇ ਮੌਕਾ ਦਿੱਤਾ, ਅੱਜ ਇਲਾਕੇ ਦੇ ਹਾਲਾਤ, ਇਲਾਕੇ ਦੀਆਂ ਸੜਕਾਂ, ਇਲਾਕੇ ਦੇ ਮਹੱਲੇ, ਇਲਾਕੇ ਦੀਆਂ ਨਾਲੀਆਂ, ਇਲਾਕੇ ਦੇ ਸੀਵਰ, ਇਲਾਕੇ ਦੀਆਂ ਲਾਈਟਾਂ, ਮੈਂ ਸਮਝਦਾ ਸਭ ਕੁਝ ਸਰਵਨਾਸ਼ ਹੋ ਚੁੱਕਾ ਹੈ। ਇਸ ਇਲਾਕੇ ਦਾ ਬੇੜਾ ਗਰਕ ਹੋ ਚੁੱਕਾ ਹੈ, ਪਾਣੀ ਪੀਣ ਨੂੰ ਨਹੀਂ ਹੈ। ਲੋਕਾਂ ਨੇ ਮਨ ਬਣਾ ਲਿਆ ਹੈ। ਲੋਕ ਉਹਨਾਂ ਨੂੰ ਹੁਣ ਅਲਵਿਦਾ ਕਹਿ ਚੁੱਕੇ ਨੇ। ਸਾਡਾ ਮੁਕਾਬਲਾ ਸਿੱਧਾ ਸਿੱਧਾ ਹੁਣ ਕੇਂਦਰ ਦੇ ਕੈਂਡੀਡੇਟ ਦੇ ਨਾਲ ਹੈ ਔਰ ਅਕਾਲ ਪੁਰਖ ਬਖਸ਼ਿਸ਼ ਕਰਨਗੇ, ਅਸੀਂ ਵਿਧਾਇਕ ਬਣਾਵਾਂਗੇ।
ਠੀਕ ਹੈ, ਸਾਡੇ ਨਾਲ ਸੁਖਵਿੰਦਰ ਸਿੰਘ ਬੱਬਰ, ਮੈਂਬਰ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੌਜੂਦ ਸੀਗਾ। ਉਹਨਾਂ ਨਾਲ ਜੋ ਕਿ ਤਿੱਖੇ ਸਵਾਲ ਅਸੀਂ ਕੀਤੇ, ਉਹਨਾਂ ਦੇ ਉਸਦੇ ਜਵਾਬ ਦਿੱਤੇ ਆ। ਸੋ ਐਸੇ ਤਰੀਕੇ ਤੁਹਾਨੂੰ ਹੋਰ ਵਿਧਾਨ ਸਭਾ ਚੋਣਾਂ ਦੀ ਅਪਡੇਟ ਨਾਲ ਜੁੜਦੇ ਰਵਾਂਗੇ। ਤੁਸੀਂ ਦੇਖਦੇ ਰਹੋ ਅਕਾਲ ਚੈਨਲ।